DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਦੋਸਤ ਸਤਪਾਲ। ਵੀਰ ਜੀ, DainikSavera TV ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਤੇ।
ਤੇ ਇਹ ਕਦੋਂ ਤੋਂ ਤੁਸੀਂ ਸੇਵਾ ਕਰ ਰਹੇ ਹੋ ਜੀ, ਜਿਹੜੀਆਂ ਲਾਵਾਰਸ ਲਾਸ਼ਾਂ ਨੇ ਉਹਨਾਂ ਦੀ?
ਇਹ ਵੀਰ ਜੀ, ਤੁਹਾਨੂੰ ਸ਼ਾਇਦ ਯਾਦ ਹੋਊਗਾ, ਆਪਾਂ ਕਮੇਟੀ ਵਾਲੀ ਪਾਰਕ ਦੇ ਵਿੱਚ ਇਕੱਠੇ ਬੈਠੇ ਸੀ ਇੱਕ ਦਿਨ। ਉਦੋਂ lockdown ਲੱਗਿਆ ਹੋਇਆ ਸੀ। ਉਦੋਂ ਆਪਾਂ ਮੇਰੇ ਖਿਆਲ ਐਸਡੀਐਮ ਸਾਹਿਬ ਨੂੰ ਜਾਂ ਐਸਐਸਪੀ ਸਾਹਿਬ ਨੂੰ ਇਹ ਲਿਖ ਕੇ ਦੇਣਾ ਚਾਹੁੰਦੇ ਸੀਗੇ ਕਿ ਜਿਹੜਾ ਕੋਵਿਡ ਨਾਲ ਜਿਹਨਾਂ ਦੀ ਡੈਥ ਹੋ ਰਹੀ ਹੈ, ਉਹਨਾਂ ਦੇ ਬੱਚੇ ਲੈਣ ਤੋਂ ਇਨਕਾਰ ਕਰ ਰਹੇ ਸੀ, ਤੇ ਉਹਨਾਂ ਦੇ ਸੰਸਕਾਰ ਆਪਾਂ ਕਰਾਂਗੇ। ਸ਼ਾਇਦ ਆਪਾਂ ਪੰਜ ਜਾਣੇ ਸੀ ਉਦੋਂ।
ਹਾਂਜੀ, ਗਏ ਵੀ ਸੀ।
ਤੁਸੀਂ ਵੀ ਸੀ, ਮੈਂ ਵੀ ਸੀ, ਜੱਗੀ ਸੀ ਐਮਸੀ, ਆਤਮਜੀਤ ਸੀ, ਸੁੱਖ ਜਗਰਾਉਂ ਸੀ। ਔਰ ਉਹਨਾਂ 'ਚ ਮੈਨੂੰ ਲੱਗਦਾ ਕੋਈ ਨਹੀਂ ਅੱਜ ਮੇਰੇ ਨਾਲ, ਮੈਂ ਇਕੱਲਾ ਹੀ ਹਾਂ। ਚਲੋ, ਇਸ ਗੱਲ ਦਾ ਮੈਨੂੰ ਆਪਣੇ ਆਪ ਤੇ ਮਾਣ ਵੀ ਮਹਿਸੂਸ ਹੁੰਦਾ ਵੀ ਇਹ ਸੇਵਾ ਮੈਂ ਉਦੋਂ ਦੀ ਕਰ ਰਿਹਾ, lockdown ਤੋਂ।
ਤੇ ਕਿੰਨੀਆਂ ਲਾਸ਼ਾਂ ਦੀ ਤੁਸੀਂ ਜਿਹੜੀ ਸੰਸਕਾਰ ਕਰ ਚੁੱਕੇ ਹੋ?
ਅੱਜ ਮੇਰੇ ਖਿਆਲ 84 ਹੈ ਜੀ, 84 ਹੈ।
ਇਹ 84 ਲਾਸ਼ਾਂ ਹੋ ਚੁੱਕੀਆਂ ਨੇ। ਇਹ ਵਿਸ਼ਾਲ ਵੀਰ ਕੋਵਿਡ-19 ਜਦੋਂ ਸ਼ੁਰੂ ਹੋਇਆ ਸੀਗਾ, lockdown ਸੀਗਾ, ਕਰਫਿਊ ਲੱਗਿਆ ਸੀ, ਉਸ ਸਮੇਂ ਦੇ ਉਹ ਜਿਹੜੀਆਂ ਸੇਵਾਵਾਂ ਇਹ ਨਿਭਾ ਰਹੇ ਨੇ।
72 ਘੰਟੇ ਸ਼ਨਾਖਤ ਵਾਸਤੇ ਰੱਖੇ, ਸ਼ਨਾਖਤ ਹੋਈ ਨਹੀਂ। ਅੱਜ ਦਾ ਸੰਸਕਾਰ ਹੋਣ ਲੱਗਾ ਉਹਨਾਂ ਨੂੰ ਜਵਾਬ ਦਿੱਤੀ ਉਹਨਾਂ।
ਜੀ, ਸੋ 72 ਘੰਟੇ ਦੀ ਸ਼ਨਾਖਤ ਇਹਨਾਂ ਨੇ ਅਖਬਾਰ ਦੇ ਵਿੱਚ, ਬਾਈ ਜੀ ਸਤਿ ਸ੍ਰੀ ਅਕਾਲ, 72 ਘੰਟੇ ਦੀ ਸ਼ਨਾਖਤ ਰੱਖਣ ਤੋਂ ਬਾਅਦ, ਅਖਬਾਰ ਦੇ ਵਿੱਚ ਦੇਣ ਤੋਂ ਬਾਅਦ ਇਹ ਲਾਸ਼ ਵੀਰ ਹੋਣਾਂ ਨਾਲ ਕੰਟੈਕਟ ਪੁਲਿਸ ਮੁਲਾਜ਼ਮ ਕਰ ਲੈਂਦੇ ਨੇ ਤੇ ਇਹ ਇੱਥੇ ਜਗਰਾਵਾਂ ਵਾਲੇ ਜਿਹੜੇ ਸ਼ਿਵਪੁਰੀ ਸ਼ਮਸ਼ਾਨ ਘਾਟ ਆ, ਉੱਥੇ ਇਹਨਾਂ ਸਾਰੀਆਂ ਲਾਸ਼ਾਂ ਦਾ, ਜਿਹੜੀਆਂ ਲਾਵਾਰਸ ਲਾਸ਼ਾਂ ਹੁੰਦੀਆਂ ਨੇ, ਉੱਥੇ ਇਹਨਾਂ ਦਾ ਸੰਸਕਾਰ ਕੀਤਾ ਜਾਂਦਾ। DainikSavera TV ਦੇਖ ਰਹੇ ਹੋ ਤੁਸੀਂ ਤੇ ਮੈਂ ਤੁਹਾਡਾ ਦੋਸਤ ਸਤਪਾਲ। ਵੀਰ ਜੀ, DainikSavera TV ਤੇ ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਤੇ।
ਤੇ ਇਹ ਕਦੋਂ ਤੋਂ ਤੁਸੀਂ ਸੇਵਾ ਕਰ ਰਹੇ ਹੋ ਜੀ, ਜਿਹੜੀਆਂ ਲਾਵਾਰਸ ਲਾਸ਼ਾਂ ਨੇ ਉਹਨਾਂ ਦੀ?
ਇਹ ਵੀਰ ਜੀ, ਤੁਹਾਨੂੰ ਸ਼ਾਇਦ ਯਾਦ ਹੋਊਗਾ, ਆਪਾਂ ਕਮੇਟੀ ਵਾਲੀ ਪਾਰਕ ਦੇ ਵਿੱਚ ਇਕੱਠੇ ਬੈਠੇ ਸੀ ਇੱਕ ਦਿਨ। ਉਦੋਂ lockdown ਲੱਗਿਆ ਹੋਇਆ ਸੀ। ਉਦੋਂ ਆਪਾਂ ਮੇਰੇ ਖਿਆਲ ਐਸਡੀਐਮ ਸਾਹਿਬ ਨੂੰ ਜਾਂ ਐਸਐਸਪੀ ਸਾਹਿਬ ਨੂੰ ਇਹ ਲਿਖ ਕੇ ਦੇਣਾ ਚਾਹੁੰਦੇ ਸੀਗੇ ਕਿ ਜਿਹੜਾ ਕੋਵਿਡ ਨਾਲ ਜਿਹਨਾਂ ਦੀ ਡੈਥ ਹੋ ਰਹੀ ਹੈ, ਉਹਨਾਂ ਦੇ ਬੱਚੇ ਲੈਣ ਤੋਂ ਇਨਕਾਰ ਕਰ ਰਹੇ ਸੀ, ਤੇ ਉਹਨਾਂ ਦੇ ਸੰਸਕਾਰ ਆਪਾਂ ਕਰਾਂਗੇ। ਸ਼ਾਇਦ ਆਪਾਂ ਪੰਜ ਜਾਣੇ ਸੀ ਉਦੋਂ।
ਹਾਂਜੀ, ਗਏ ਵੀ ਸੀ।
ਤੁਸੀਂ ਵੀ ਸੀ, ਮੈਂ ਵੀ ਸੀ, ਜੱਗੀ ਸੀ ਐਮਸੀ, ਆਤਮਜੀਤ ਸੀ, ਸੁੱਖ ਜਗਰਾਉਂ ਸੀ। ਔਰ ਉਹਨਾਂ 'ਚ ਮੈਨੂੰ ਲੱਗਦਾ ਕੋਈ ਨਹੀਂ ਅੱਜ ਮੇਰੇ ਨਾਲ, ਮੈਂ ਇਕੱਲਾ ਹੀ ਹਾਂ। ਚਲੋ, ਇਸ ਗੱਲ ਦਾ ਮੈਨੂੰ ਆਪਣੇ ਆਪ ਤੇ ਮਾਣ ਵੀ ਮਹਿਸੂਸ ਹੁੰਦਾ ਵੀ ਇਹ ਸੇਵਾ ਮੈਂ ਉਦੋਂ ਦੀ ਕਰ ਰਿਹਾ, lockdown ਤੋਂ।
ਤੇ ਕਿੰਨੀਆਂ ਲਾਸ਼ਾਂ ਦੀ ਤੁਸੀਂ ਜਿਹੜੀ ਸੰਸਕਾਰ ਕਰ ਚੁੱਕੇ ਹੋ?
ਅੱਜ ਮੇਰੇ ਖਿਆਲ 84 ਹੈ ਜੀ, 84 ਹੈ।
ਇਹ 84 ਲਾਸ਼ਾਂ ਹੋ ਚੁੱਕੀਆਂ ਨੇ। ਇਹ ਵਿਸ਼ਾਲ ਵੀਰ ਕੋਵਿਡ-19 ਜਦੋਂ ਸ਼ੁਰੂ ਹੋਇਆ ਸੀਗਾ, lockdown ਸੀਗਾ, ਕਰਫਿਊ ਲੱਗਿਆ ਸੀ, ਉਸ ਸਮੇਂ ਦੇ ਉਹ ਜਿਹੜੀਆਂ ਸੇਵਾਵਾਂ ਇਹ ਨਿਭਾ ਰਹੇ ਨੇ।
72 ਘੰਟੇ ਸ਼ਨਾਖਤ ਵਾਸਤੇ ਰੱਖੇ, ਸ਼ਨਾਖਤ ਹੋਈ ਨਹੀਂ। ਅੱਜ ਦਾ ਸੰਸਕਾਰ ਹੋਣ ਲੱਗਾ ਉਹਨਾਂ ਨੂੰ ਜਵਾਬ ਦਿੱਤੀ ਉਹਨਾਂ।
ਜੀ, ਸੋ 72 ਘੰਟੇ ਦੀ ਸ਼ਨਾਖਤ ਇਹਨਾਂ ਨੇ ਅਖਬਾਰ ਦੇ ਵਿੱਚ, ਬਾਈ ਜੀ ਸਤਿ ਸ੍ਰੀ ਅਕਾਲ, 72 ਘੰਟੇ ਦੀ ਸ਼ਨਾਖਤ ਰੱਖਣ ਤੋਂ ਬਾਅਦ, ਅਖਬਾਰ ਦੇ ਵਿੱਚ ਦੇਣ ਤੋਂ ਬਾਅਦ ਇਹ ਲਾਸ਼ ਵੀਰ ਹੋਣਾਂ ਨਾਲ ਕੰਟੈਕਟ ਪੁਲਿਸ ਮੁਲਾਜ਼ਮ ਕਰ ਲੈਂਦੇ ਨੇ ਤੇ ਇਹ ਇੱਥੇ ਜਗਰਾਵਾਂ ਵਾਲੇ ਜਿਹੜੇ ਸ਼ਿਵਪੁਰੀ ਸ਼ਮਸ਼ਾਨ ਘਾਟ ਆ, ਉੱਥੇ ਇਹਨਾਂ ਸਾਰੀਆਂ ਲਾਸ਼ਾਂ ਦਾ, ਜਿਹੜੀਆਂ ਲਾਵਾਰਸ ਲਾਸ਼ਾਂ ਹੁੰਦੀਆਂ ਨੇ, ਉੱਥੇ ਇਹਨਾਂ ਦਾ ਸੰਸਕਾਰ ਕੀਤਾ ਜਾਂਦਾ।